ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ ਦੇ ਵਿੱਚ ਨਿੱਘਾ ਸਵਾਗਤ ਹੈ ਅਤੇ Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਪਾਂ ਕਾਰ ਦੇ ਵਿੱਚ ਟਰੈਵਲ ਕਰ ਰਹੇ ਹਾਂ, ਤਾਂ ਸਾਹਮਣੇ ਜਿਹੜੇ ਨੇ ਦ੍ਰਿਸ਼ ਉਹ ਬੜੇ ਖੂਬਸੂਰਤ ਨੇ। ਮੌਸਮ ਹੈ ਜਿਹੜਾ ਉਹ ਬੜਾ ਖੂਬਸੂਰਤ ਹੋ ਗਿਆ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਆਲੇ ਦੁਆਲੇ ਤੁਹਾਨੂੰ ਹੁਣ ਬਰਫ਼ ਦੇ ਢੇਰ ਨਜ਼ਰ ਨਹੀਂ ਆਉਂਦੇ। ਦਰਖਤ ਅਜੇ ਸੁੱਕੇ ਨੇ, ਕੁਛ ਕੁ ਦਿਨਾਂ ਤੱਕ ਇਹਨਾਂ ਦੇ ਪੱਤੇ ਨਿਕਲੇ ਆਉਣਗੇ ਤੇ ਜਿਹੜੀ ਕੁਦਰਤ ਹੈ ਉਹ ਬਹੁਤ ਜ਼ਿਆਦਾ ਤੁਹਾਨੂੰ ਖਿੱਚਾਂ ਪਾਵੇਗੀ ਤੋ ਜਦੋਂ ਤੁਸੀਂ ਇਸ ਤਰ੍ਹਾਂ ਦੀ ਡਰਾਈਵ 'ਤੇ ਜਾਂਦੇ ਹੋ। ਅੱਜ ਆਪਾਂ ਚੱਲੇ ਹਾਂ ਕਿਸੇ ਇੱਕ ਪਾਰਟੀ 'ਤੇ, ਜਿੱਥੇ ਆਪਾਂ ਇੱਕ Birthday Party ਮਨਾਉਣੀ ਹੈ ਤੇ ਬੜਾ ਖੂਬਸੂਰਤ ਰੈਸਟੋਰੈਂਟ ਹੋਵੇਗਾ। ਤੇ ਅੱਗੇ ਵੀ ਆਪਾਂ ਉੱਥੇ ਜਾਂਦੇ ਰਹਿੰਦੇ ਹਾਂ, ਲੇਕਿਨ ਅੱਜ ਮੇਰਾ ਜੀਅ ਕੀਤਾ ਕਿ ਮੈਂ ਤੁਹਾਨੂੰ ਦਿਖਾਵਾਂ। ਪਰ ਉੱਥੇ ਜਾਣ ਤੋਂ ਪਹਿਲਾਂ ਆਹ ਦੇਖੋ ਨਾ, ਮੈਂ ਨਵੀਆਂ ਜਿਹੜੀਆਂ ਸਮਾਰਟ ਗਲਾਸਿਸ ਨੇ ਉਹ ਵਰਤਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਆਹ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਤਾਂ ਇਹ ਮੈਂ ਆਪਣੀਆਂ ਸਮਾਰਟ ਗਲਾਸਿਸ ਨਾਲ ਬਣਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਕੈਮਰਾ ਹੈ ਉਹ ਵੀ ਬਹੁਤ ਕਮਾਲ ਦਾ ਹੈ ਤੇ ਨਾਲ ਇਹਦੇ ਵਿੱਚ ਜਿਹੜਾ ਮਾਈਕ ਹੈ ਉਹ ਵੀ ਬਹੁਤ ਵਧੀਆ ਮਾਈਕ ਹੈ ਤੇ ਨਾਲ ਦੀ ਨਾਲ ਤੁਸੀਂ ਜਿਹੜੀਆਂ ਤਸਵੀਰਾਂ ਤੇ ਉਹ ਵੀ ਖਿੱਚ ਸਕਦੇ ਹੋ। ਸੋ ਆਹ ਦੇਖੋ ਕਿੱਡੀ ਖੂਬਸੂਰਤ ਵੀਡੀਓ ਇਹਨਾਂ ਐਨਕਾਂ ਨੇ ਬਣਾਈ ਹੈ। ਤੇ ਅੱਜ ਆਪਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇੱਕ ਆਪਾਂ ਰੈਸਟੋਰੈਂਟ ਨੂੰ ਚੂਜ਼ ਕੀਤਾ ਹੈ। ਤਾਂ ਜਿਵੇਂ ਆਪਾਂ ਪਹਿਲਾਂ ਸੁਣਦੇ ਹੁੰਦੇ ਸੀਗੇ ਕਿ 36 ਪਦਾਰਥ ਮਿਲਦੇ ਨੇ, ਇਹ ਮਤਲਬ ਸਾਡੀ ਕਹਾਵਤ ਸੀ ਪੰਜਾਬੀਆਂ ਦੀ ਤੇ ਸਾਡੇ ਲਈ ਮਤਲਬ ਉਹ ਖਾਣਾ ਬਹੁਤ ਹੀ ਵਧੀਆ ਹੁੰਦਾ ਸੀ। ਸੋ ਆਹ ਹੁਣ ਆਪਾਂ ਜਿਹੜੀ ਕਾਰ ਹੈ ਇਹ ਲਿਆ ਕੇ ਰੋਕ ਦਿੱਤੀ ਹੈ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਰੈਸਟੋਰੈਂਟ, ਤੇ ਇਹ ਹੈ ਮੈਂਡਰਨ ਚਾਈਨੀਜ਼ ਰੈਸਟੋਰੈਂਟ। ਸੋ ਬਰੈਂਪਟਨ ਆਪਾਂ ਚਾਈਨੀਜ਼ ਰੈਸਟੋਰੈਂਟ ਦੇ ਵਿੱਚ ਕਾਫੀ ਜਾਂਦੇ ਰਹੇ ਹਾਂ ਮੈਂਡਰਨ ਦੇ ਵਿੱਚ, ਤੇ ਇਹਨਾਂ ਦਾ ਬਫੇ ਮੈਨੂੰ ਬੜਾ ਚੰਗਾ ਲੱਗਦਾ। ਬਫੇ ਮੈਂ ਹੋਰ ਵੀ ਥਾਵਾਂ 'ਤੇ ਖਾਧੇ ਨੇ, ਲੇਕਿਨ ਜਿਹੜਾ ਮੈਂਡਰਨ ਦਾ ਬਫੇ ਹੈ ਤੇ ਅੰਦਰ ਦਾ ਮਾਹੌਲ ਹੈ ਇਹ ਬਹੁਤ ਕਮਾਲ ਦਾ ਹੈ। ਸੋ ਇੱਕ ਹਾਲ ਦੇ ਵਿੱਚ ਆਪਾਂ ਨੂੰ ਟੇਬਲ ਮਿਲ ਗਿਆ, ਤਾਂ ਉੱਥੇ ਆਪਾਂ ਟੇਬਲ ਸੰਭਾਲ ਕੇ ਤੇ ਹੁਣ ਆ ਗਏ ਹਾਂ। ਸੋ ਤੁਸੀਂ ਦੇਖੋ, ਜਿੱਧਰ ਦੇਖੋ ਤੇ ਫੂਡ ਹੀ ਫੂਡ ਤੁਹਾਨੂੰ ਨਜ਼ਰ ਆ ਰਿਹਾ। ਤੇ ਪਤਾ ਨਹੀਂ ਇੱਥੇ ਸੈਂਕੜੇ ਕਿਸਮ ਦੇ ਜਿਹੜੇ ਮੀਟ ਨੇ, ਤੰਦੂਰੀ ਚਿਕਨ ਨੇ, ਚਾਹੇ ਉਹ ਲੈਮਨ ਚਿਕਨ ਲਾ ਲਓ, ਚਾਹੇ ਉਹ ਜਿਹੜਾ ਹੈਗਾ ਗਾਰਲਿਕ ਜਿਹੜਾ ਹੈਗਾ ਉਹ ਲਾ ਲਓ, ਚਾਹੇ ਤੁਸੀਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਲਾਦ ਹੈ ਉਹ ਲਾ ਲਓ, ਤੇ ਕਿਆ ਨੂਡਲਜ਼, ਪੇਸਟਰੀਜ਼, ਹਰ ਤਰ੍ਹਾਂ ਦਾ ਫੂਡ ਹੈ ਜਿਹੜਾ ਇੱਥੇ ਹੈਗਾ। ਸੋ ਬਸ ਤੁਸੀਂ ਆਪਣੀਆਂ ਪਲੇਟਾਂ 'ਚ ਪਾਓ ਜੋ ਵੀ ਤੁਹਾਨੂੰ ਚਾਹੀਦਾ। ਚਿਕਨ ਵਿੰਗ ਚਾਹੀਦੀਆਂ ਨੇ, ਬਰਗਰ ਚਾਹੀਦਾ, ਪੀਜ਼ਾ ਚਾਹੀਦਾ, ਨੂਡਲਸ ਚਾਹੀਦੀਆਂ ਨੇ, ਤੇ ਜਾਂ ਤੁਹਾਨੂੰ ਫਿਸ਼ ਚਾਹੀਦੀ ਹੈ, ਫਿਸ਼ ਪਕੌੜੇ ਚਾਹੀਦੇ ਨੇ, ਤੁਹਾਨੂੰ ਸੂਪ ਚਾਹੀਦਾ, ਫਰਾਈਆਂ ਚਾਹੀਦੀਆਂ ਨੇ, ਅਨੀਅਨ ਰਿੰਗਸ ਚਾਹੀਦੀਆਂ ਨੇ, ਤਾਂ ਉਹ ਤੁਸੀਂ ਆਪਣੀਆਂ ਪਲੇਟਾਂ 'ਚ ਪਾਈ ਜਾਓ। ਇੱਥੇ ਬਹੁਤ ਹੀ ਕਿਸਮ ਦੇ ਅਚਾਰ ਨੇ, ਤੁਸੀਂ ਵੈਜੀਟੇਬਲ ਫੂਡ ਵੀ ਲੈ ਸਕਦੇ ਹੋ, ਨੌਨ ਵੈਜ ਫੂਡ ਹੈ ਜਿਹੜਾ ਉਹ ਵੀ ਲੈ ਸਕਦੇ ਹੋ। ਕਬਾਬ ਨੇ, ਸਟੇਕਸ ਨੇ ਅਤੇ ਸੀ ਫੂਡ ਦਾ ਤਾਂ ਕੋਈ ਅੰਤ ਹੀ ਨਹੀਂ, ਇੰਨਾ ਸੀ ਫੂਡ ਹੈ। ਅਤੇ ਇੱਥੇ ਹਰ ਤਰ੍ਹਾਂ ਦੀ ਜਿਹੜੀ ਕਮਿਊਨਿਟੀ ਹੈ ਉਹ ਆਉਂਦੀ ਹੈ। ਸੋ ਇੱਥੇ ਮੈਂ ਅੱਜ ਕੋਈ ਪੰਜਾਬੀ ਫੈਮਿਲੀ ਨਹੀਂ ਦੇਖੀ। ਹਾਂ, ਇੱਕ ਇੰਡੀਅਨ ਫੈਮਿਲੀ ਲੱਗਦੀ ਸੀ, ਪਰ ਹੋ ਸਕਦਾ ਕਿਸੇ ਹੋਰ ਰੀਜ਼ਨ ਦੀ ਹੋਵੇ, ਕਿਉਂਕਿ ਜਿਹੜਾ ਸਾਊਥ ਇੰਡੀਆ ਹੈ ਜਾਂ ਸ਼੍ਰੀਲੰਕਨ ਲੋਕ ਨੇ ਜਾਂ ਬੰਗਲਾਦੇਸ਼ੀ ਲੋਕ ਨੇ, ਤਾਂ ਉਹ ਵੀ ਸਾਡੇ ਵਰਗੇ ਹੀ ਲੱਗਦੇ ਹੁੰਦੇ ਨੇ, ਜਾਣੀ ਏਸ਼ੀਆ ਤੋਂ ਕਹਿ ਲਓ। ਏਸ਼ੀਅਨ ਮੈਨੂੰ ਇੱਕ ਫੈਮਿਲੀ ਦਿਖੀ ਹੈ, ਬਾਕੀ ਕੋਈ ਹੈ ਨਹੀਂ ਸੀ। ਬਰੈਂਪਟਨ ਦੇ ਵਿੱਚ ਜਦੋਂ ਜਾਂਦੇ ਸੀ ਤਾਂ ਉੱਥੇ ਕਈ ਵਾਰ ਫੈਮਲੀਆਂ ਨੇ ਜਿਹੜੀਆਂ ਉਹ ਕਾਫੀ ਹੁੰਦੀਆਂ ਸੀ। ਸੋ ਆਹ ਦੇਖੋ, ਤੋ ਇੱਥੇ ਤੁਸੀਂ ਪੀਣ ਨੂੰ ਜਿਹੜਾ ਕੁਛ ਮਰਜ਼ੀ ਆ ਜਿਹੜਾ ਅੰਦਰੋਂ ਲੈ ਸਕਦੇ ਹੋ। ਪੀਣ ਦਾ ਜਿਹੜਾ ਹੈਗਾ ਤੁਸੀਂ ਕੁਛ ਵੀ ਲੈਣਾ, ਡਰਿੰਕ ਲੈਣੀ ਹੈ, ਵਾਈਨ, ਵਿਸਕੀ ਜਾਂ ਕੋਕ ਲੈਣਾ ਹੈ, ਤਾਂ ਉਹਦੇ ਜਿਹੜੇ ਤੁਹਾਨੂੰ ਪੈਸੇ ਪੇ ਕਰਨੇ ਪੈਂਦੇ ਨੇ। ਆ ਫੂਡ ਭਾਵੇਂ ਤੁਸੀਂ 50 ਵਾਰ ਲਓ, ਜਿੰਨਾ ਮਰਜ਼ੀ ਲਓ, ਇਹਦਾ ਕੋਈ ਪੈਸਾ ਨਹੀਂ। ਬਸ ਇਹਦਾ ਮਤਲਬ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬਫੇ ਦੇ ਵਿੱਚ ਇੱਕ ਨਿਸ਼ਚਿਤ ਕੀਮਤ ਹੁੰਦੀ ਹੈ, 35 ਕੁ ਡਾਲਰ ਲਾ ਲਓ ਪਰ ਪਰਸਨ, ਤਾਂ ਉਹਦੇ ਨਾਲ ਤੁਸੀਂ ਜਿੰਨਾ ਮਰਜ਼ੀ ਆ ਰੱਜ ਕੇ ਖਾ ਸਕਦੇ ਹੋ। ਅਤੇ ਹਰ ਤਰ੍ਹਾਂ ਦੀ ਜਿਹੜੀ ਆਈਸਕ੍ਰੀਮ ਹੈ, ਹਰ ਤਰ੍ਹਾਂ ਦੇ ਫਰੂਟ ਨੇ, ਅਤੇ ਜਾਣੀ ਕੋਈ ਹਿਸਾਬ ਹੀ ਨਹੀਂ। ਅਤੇ ਦੁਨੀਆ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਜਿਹੜਾ ਹੈਗਾ ਇਟਾਲੀਅਨ ਫੂਡ ਜਾਂ ਮੈਕਸੀਕਨ ਫੂਡ ਜਾਂ ਇੰਡੀਅਨ ਫੂਡ ਜਾਂ ਚਾਈਨੀਜ਼ ਫੂਡ ਇਹ ਮਸ਼ਹੂਰ ਨੇ, ਲੇਕਿਨ ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਫੂਡ ਮਿਲੇਗਾ। ਤੁਸੀਂ ਇੰਡੀਅਨ ਟਰਾਈ ਕਰਨੀ ਚਾਹੁੰਦੇ ਹੋ ਤਾਂ ਜਿਸ ਤਰ੍ਹਾਂ ਸਾਡੇ ਤੰਦੂਰੀ ਚਿਕਨ ਵਗੈਰਾ ਮਸ਼ਹੂਰ ਨੇ, ਅਤੇ ਉਹ ਵੀ ਤੁਹਾਨੂੰ ਮਿਲਣਗੇ, ਫਿਸ਼ ਪਕੌੜੇ ਵੀ ਮਿਲਣਗੇ, ਆਪਣੇ ਇੰਡੀਅਨ ਟਾਈਪ ਦੀ ਖੀਰ ਵੀ ਤੁਹਾਨੂੰ ਮਿਲੇਗੀ, ਪੇਸਟਰੀਆਂ ਮਿਲਣਗੀਆਂ। ਸੋ ਇਸੇ ਤਰ੍ਹਾਂ ਜਿਹੜੇ ਹੈਗੇ ਨੇ ਤੁਹਾਡੇ ਬਰੀਟੋ ਵਗੈਰਾ, ਜਿਹੜਾ ਮੈਕਸੀਕਨ ਫੂਡ ਹੈ, ਸੋ ਉਸ ਤਰ੍ਹਾਂ ਦੇ ਬੀਨਸ ਉਹ ਵੀ ਤੁਹਾਨੂੰ ਮਿਲਣਗੇ। ਅਤੇ ਜੇ ਤੁਸੀਂ ਇਟਾਲੀਅਨ ਫੂਡ ਖਾਣਾ ਹੈ, ਤੁਹਾਨੂੰ ਜਿਹੜੇ ਹੈਗੇ ਨੇ ਪੀਜ਼ੇ ਵਗੈਰਾ ਉਹ ਵੀ ਮਿਲਣਗੇ। ਤੋਂ ਹੋਰ ਜਿਹੜੇ ਹੈਗੇ ਨੇ ਸੌਸਸ, ਹਰ ਤਰ੍ਹਾਂ ਦਾ ਜਿਹੜਾ ਤੁਹਾਨੂੰ ਭੋਜਨ ਹੈ ਦੁਨੀਆ ਦਾ ਉਹ ਮਿਲੇਗਾ, ਚਾਹੇ ਉਹ ਕੇਕ ਹਨ, ਚੀਜ਼ ਕੇਕ ਹੈ, ਬ੍ਰਿਟਿਸ਼ ਤੋਂ ਜਿਹੜੇ ਇੰਗਲੈਂਡ ਤੋਂ ਖਾਣੇ ਆਏ ਹੋਏ ਨੇ ਉਸ ਤਰ੍ਹਾਂ ਦੇ ਖਾਣੇ ਹੈਗੇ ਨੇ। ਸੋ ਅਸੀਂ ਵੀ ਇੱਥੇ ਰੱਜ ਕੇ ਖਾਧਾ। ਤੁਸੀਂ ਥੋੜ੍ਹਾ ਲੈ ਜਾਓ, ਬਹੁਤਾ ਲੈ ਜਾਓ, ਜਿੰਨੀ ਵਾਰ ਮਰਜ਼ੀ ਲੈ ਜਾਓ, ਔਰ ਸਰਵਿਸ ਬੜੀ ਕਮਾਲ ਦੀ ਹੈ। ਅਤੇ ਤੁਸੀਂ ਪਲੇਟ ਖਾਲੀ ਕਰੋ ਸਹੀ ਅਤੇ ਉਸੇ ਵਕਤ ਤੁਹਾਨੂੰ ਚੁੱਕ ਕੇ ਲੈ ਜਾਂਦੇ ਨੇ। ਪਹਿਲਾਂ ਤੁਹਾਨੂੰ ਜਿਹੜਾ ਹੈਗਾ ਉਹ ਲੈਮਨ ਵਾਟਰ ਵਾਲਾ ਜਿਹੜਾ ਤੌਲੀਏ ਹੁੰਦੇ ਨੇ, ਤੁਹਾਨੂੰ ਉਹ ਦਿੱਤੇ ਜਾਂਦੇ ਨੇ ਤਾਂ ਕਿ ਤੁਸੀਂ ਆਪਣੇ ਹੱਥ ਵਗੈਰਾ ਸਾਫ਼ ਕਰ ਮੈਂ ਰੈੱਡ ਵਾਈਨ ਮੰਗਵਾਈ ਸੀਗੀ, ਆਹ ਦੇਖੋ, ਤਾਂ ਉਹ ਰੈੱਡ ਵਾਈਨ ਮੈਨੂੰ ਬੜਾ ਸਾਰਾ ਉਹ ਭਰ ਕੇ ਦੇ ਗਈ ਅਤੇ ਉਹ ਮੈਂ ਪੀ ਲਈ। ਮਤਲਬ ਜਿੱਦਾਂ ਮੈਨੂੰ ਕੋਈ ਬਹੁਤਾ ਸ਼ੌਂਕ ਨਹੀਂ ਪੀਣ ਦਾ, ਲੇਕਿਨ ਫਿਰ ਵੀ ਪਾਰਟੀ ਇੰਜੋਏ ਕਰਨ ਨੂੰ ਵਨਸ ਏ ਵਾਈਲ ਕਦੇ ਮਾੜੀ ਮੋਟੀ ਪੀ ਲਈਦੀ ਹੈ। ਅਤੇ ਬਾਕੀਆਂ ਨੇ ਕੋਕ ਵਗੈਰਾ ਮੰਗਵਾਇਆ ਹੈਗਾ। ਕੋਕ ਇੱਥੇ ਕੋਕ ਜ਼ੀਰੋ ਜਾਂ ਤੁਸੀਂ ਸਪਰਾਈਟ ਜਾਂ ਤੁਸੀਂ ਹੋਰ ਕੋਈ ਕੋਲਡ ਡਰਿੰਕ ਹੈ ਜਿਹੜੀ ਉਹ ਕੋਈ ਵੀ ਲੈ ਸਕਦੇ ਹੋ। ਔਰ ਨਾਲ ਇਹ ਹੈ ਕਿ ਵੀ ਜਿਵੇਂ ਹੁਣ ਵਾਈਫ ਦਾ ਬਰਥਡੇ ਹੈਗਾ, ਤੇ ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ, ਕਿਉਂਕਿ ਤੁਹਾਨੂੰ ਪੁੱਛਦੇ ਨੇ ਵੀ ਤੁਸੀਂ ਕਿਸ ਚੀਜ਼ ਨੂੰ ਸੈਲੀਬ੍ਰੇਟ ਕਰਨ ਆਏ ਹੋ, ਤਾਂ ਫਿਰ ਉਹ ਤੁਹਾਡੇ ਲਈ ਕੇਕ, ਜਿਹਦਾ ਬਰਥਡੇ ਹੁੰਦਾ ਉਹਦੇ ਲਈ ਕੇਕ ਕੈਂਡਲ ਲਾ ਕੇ ਲੈ ਕੇ ਆਉਂਦੇ ਨੇ। ਆਹ ਦੇਖੋ, ਬੰਦਾ ਲਈ ਜਾਂਦਾ ਸੀਗਾ। ਤਾਂ ਉਹ ਫਿਰ ਇੱਥੇ ਆ ਕੇ ਤੁਹਾਡੇ ਟੇਬਲ 'ਤੇ ਨਾਲੇ ਉਹ ਤੁਹਾਨੂੰ ਕੇਕ ਪੇਸ਼ ਕਰਦੇ ਨੇ ਤੇ ਨਾਲੇ ਜਿਹੜਾ ਹੈਗਾ ਉਹ ਬਰਥਡੇ ਦੇ ਗੀਤ ਗਾਉਂਦੇ ਨੇ, ਸਟਾਫ ਗਾਉਂਦਾ ਹੈਗਾ। ਉਹ ਬਹੁਤ ਚੰਗਾ ਲੱਗਦਾ ਹੈ ਅਤੇ ਤੁਹਾਡਾ ਜਿਹੜਾ ਦਿਨ ਹੈ ਉਹ ਜਿੱਦਾਂ ਸਪੈਸ਼ਲ ਬਣ ਜਾਂਦਾ ਹੈ। ਅਤੇ ਇਹ ਰੈਸਟੋਰੈਂਟ ਦੇ ਅੰਦਰ ਡੈਕੋਰੇਸ਼ਨ ਬਹੁਤ ਹੈ। ਕੁਦਰਤੀ ਜਿਹੜੇ ਦ੍ਰਿਸ਼ ਨੇ, ਜਿੱਦਾਂ ਲਾਈਵ ਪਲਾਂਟ ਬਹੁਤ ਹੁੰਦੇ ਨੇ, ਵਾਟਰਫਾਲਸ ਨੇ ਅੰਦਰ, ਪਾਣੀ ਦੇ ਜਿੱਦਾਂ ਫੁਹਾਰੇ ਨੇ, ਫਿਸ਼ ਟੈਂਕ ਹੁੰਦੇ ਨੇ ਅਤੇ ਹੋਰ ਜਿਹੜੀ ਇਹਦੀ ਡੈਕੋਰੇਸ਼ਨ ਹੈ ਜਿਹੜੀ ਉਹ ਕਮਾਲ ਦੀ ਹੈ। ਜਿਹੜੀ ਇਹਨਾਂ ਦੀ ਕਟਲਰੀ ਯੂਜ਼ ਕਰਦੇ ਨੇ ਉਹ ਵੀ ਕਮਾਲ ਦੀ ਹੈ ਅਤੇ ਅੰਦਰ ਤੁਹਾਨੂੰ ਇੱਕ ਵੱਖਰੀ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ। ਸੋ ਇਸ ਤਰ੍ਹਾਂ ਲੱਗਦਾ ਹੈ, ਆਹ ਦੇਖੋ, ਤੁਸੀਂ ਦੇਖ ਹੀ ਰਹੇ ਹੋ ਦ੍ਰਿਸ਼ਾਂ ਦੇ ਵਿੱਚ, ਤੋ ਬਹੁਤ ਜਿਹੜੀ ਕਮਾਲ ਦੀ ਫੀਲਿੰਗ ਹੈ। ਤੋ ਇਸ ਤਰ੍ਹਾਂ ਦਾ ਫੂਡ ਸੀ। ਮੈਂ ਤੁਹਾਨੂੰ ਕੁਛ ਤਸਵੀਰਾਂ ਦਿਖਾ ਦਿੰਦਾ, ਤੁਸੀਂ ਇਹਦੇ ਵਿੱਚ ਹਰ ਜਿਹੜੀ ਚੀਜ਼ ਹੈ ਉਹ ਦੇਖ ਰਹੇ ਹੋ, ਦੇਖ ਸਕਦੇ ਹੋ। ਅਤੇ ਇਹ ਜਿਹੜਾ ਹੈਗਾ ਬਹੁਤ ਕਮਾਲ ਦਾ ਅਨੁਭਵ ਹੈ। ਅੱਗੇ ਵੀ ਅਸੀਂ ਜਾਂਦੇ ਰਹੇ ਹਾਂ ਤਾਂ ਮੈਂ ਬਹੁਤ ਵਾਰੀ ਇਹਦੇ ਵਿੱਚ ਗਿਆ ਅਤੇ ਇੱਥੇ ਜਿੱਥੇ ਹੁਣ ਅਸੀਂ ਨਵੇਂ ਮੂਵ ਹੋਏ ਹਾਂ ਤਾਂ ਇੱਥੇ ਮੈਂ ਪਹਿਲੀ ਵਾਰੀ ਆਇਆ ਸੀ। ਆਹ ਦੇਖੋ, ਹੈ ਨਾ ਕਮਾਲ ਦਾ। ਅਤੇ ਆਹ ਟਿਕਟ ਦੀ ਸ਼ੋਅ ਦੀ ਟਿਕਟ ਹੈ ਜਿਹੜੀ, ਅਤੇ ਇਹ ਵੀ ਅਸੀਂ ਜਿੱਥੇ ਬਾਕੀ ਗਿਫਟ ਦਿੱਤੇ ਨੇ, ਇਹ ਵੀ ਮਤਲਬ ਕੁਛ ਟਿਕਟਾਂ ਅਸੀਂ ਦਿੱਤੀਆਂ ਸੀਗੀਆਂ। ਅਤੇ ਆਹ ਦੇਖੋ, ਇਸ ਤਰ੍ਹਾਂ ਦੇ ਟੇਬਲ ਨੇ ਜਿਹੜੇ ਉਹ ਸਜਾਏ ਜਾਂਦੇ ਨੇ। ਸੋ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਇਹ ਨਿੱਕੀ ਜਿਹੀ ਪਾਰਟੀ ਤੇ ਰੈਸਟੋਰੈਂਟ ਚੰਗਾ ਲੱਗਿਆ ਹੋਵੇਗਾ। ਤੁਹਾਡਾ ਕੋਈ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੋਵੇ ਤਾਂ ਜ਼ਰੂਰ ਸਾਂਝਾ ਕਰਨਾ ਤੇ Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ।